ਇੱਥੇ ਸਾਨੂੰ ਫ੍ਰੀ ਕੋਚਿੰਗ ਕਰਾਈ ਜਾਂਦੀ ਹੈ, ਫ੍ਰੀ ਅਕੋਮੋਡੇਸ਼ਨ ਵੀ ਹੈ ਅਤੇ ਸਾਰੇ ਬੱਚਿਆਂ ਨੂੰ ਫੂਡ ਵੀ ਫ੍ਰੀ ਮਿਲਦਾ ਜੀ।
ਕਿੰਨਾ ਸਮਾਂ ਹੋ ਗਿਆ ਇਸ ਸੰਸਥਾ ਨੂੰ ਕੰਮ ਕਰਦੇ ਹੋਏ, ਔਰ ਕਿਉਂਕਿ ਬੱਚਿਆਂ ਨੂੰ ਦੱਸਿਆ ਜਾ ਰਿਹਾ ਕਿ ਫ੍ਰੀ ਆਫ ਕਾਸਟ IPS ਔਰ IAS ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਕਿੰਨੇ ਕੁ ਸਮੇਂ ਪਹਿਲਾਂ ਤੁਸੀਂ ਸ਼ੁਰੂਆਤ ਕੀਤੀ?
ਇਹ ਅੱਜ ਤੋਂ ਤਕਰੀਬਨ 7 ਸਾਲ ਪਹਿਲਾਂ ਜਿਹੜਾ ਅਸੀਂ ਲੁਧਿਆਣਾ ਦੇ ਵਿੱਚ ਕੋਚਿੰਗ ਹੈ ਇਹ ਸ਼ੁਰੂ ਕੀਤੀ ਹੈ। ਤੇ ਮੈਂ ਸੋਚਿਆ ਵੀ ਜੇ ਮੈਂ ਤਾਂ ਚਲੋ ਗਵਰਨਮੈਂਟ ਜੌਬ ਕਰਦਾ, ਮੈਂ ਆਪਣੀ ਬੇਟੀ ਨੂੰ ਇੱਥੇ ਐਡਮਿਸ਼ਨ ਦਵਾ ਦੂੰਗਾ, ਪਰ ਜਿਹੜਾ ਆਮ ਬੰਦਾ ਹੈਗਾ ਜਿਹਦੇ 25-30 ਹਜ਼ਾਰ ਰੁਪਈਆ ਕਮਾਉਣ ਵਾਲਾ, ਉਹਨਾਂ ਦੇ ਬੱਚੇ ਜਿਹੜੇ ਨੇ ਉਹ ਕਾਬਲ ਹੁੰਦੇ ਆ, ਪੜ੍ਹੇ ਲਿਖੇ ਹੁੰਦੇ ਆ, ਪਰੰਤੂ ਉਹ ਪੈਸੇ ਦੀ ਕਮੀ ਕਰਕੇ ਰਹਿ ਜਾਂਦੇ ਨੇਗੇ। ਮੇਰੇ ਮਨ 'ਚ ਆਇਆ ਵੀ ਮੈਂ ਜਿਹੜਾ 5 ਲੱਖ ਰੁਪਈਆ ਆਪਣੇ ਬੇਟੀ ਦੇ ਉੱਤੇ ਖਰਚ ਕਰਨਾ, ਕਿਉਂ ਨਾ ਇਸ ਤਰ੍ਹਾਂ ਦਾ ਕੋਚਿੰਗ ਸੈਂਟਰ ਆ ਜਿਹੜਾ ਲੁਧਿਆਣੇ ਦੇ ਉੱਤੇ ਖੋਲ੍ਹਿਆ ਜਾਵੇ।
ਜਿੰਨੇ ਵੀ ਇੱਥੇ ਜਿਹੜੇ EMPLOYEE ਨੇ ਬੱਚਿਆਂ ਨੂੰ ਸਟੱਡੀ ਕਰਵਾ ਰਹੇ ਨੇ, ਉਹ ਸਾਰੇ ਪੁਲਿਸ ਮੁਲਾਜ਼ਮ ਨੇ ਔਰ ਕਈ ਵਾਰ ਤਾਂ ਉਹਨਾਂ ਨੂੰ ਆਪਣੀ ਇੱਕ ਇੱਕ ਦੋ ਦੋ ਮਹੀਨੇ ਦੀ ਤਨਖਾਹ ਵੀ ਜਿਹੜੀ ਹੈ ਇਸ ਸੰਸਥਾ ਦੇ ਵਿੱਚ ਦੇਣੀ ਪੈਂਦੀ ਹੈ ਤਾਂ ਕਿ ਇਹ ਬੱਚੇ ਜਿਹੜੇ ਨੇ ਪੜ੍ਹ ਲਿਖ ਕੇ ਵੱਡੇ ਅਫਸਰ ਬਣ ਸਕਣ।
ਸਰ, ਇਹੀ ਹੈ ਕਿ ਸਾਨੂੰ ਇੱਥੇ ਮੌਕਾ ਮਿਲਿਆ ਵੀ ਅਸੀਂ ਇੱਥੇ ਆਏ ਅਤੇ ਇੱਥੇ ਸਾਨੂੰ ਜਿਹੜੀ ਫ੍ਰੀ ਕੋਚਿੰਗ ਦਿੱਤੀ ਜਾ ਰਹੀ ਹੈ, ਫ੍ਰੀ ਐਕੋਮੋਡੇਸ਼ਨ ਆ, ਸੋ ਇਹ ਸਾਡੇ ਲਈ ਇੱਕ ਫਾਇਦਾ ਹੈ ਕਿ ਅਸੀਂ ਇੱਥੋਂ ਕੁਛ ਬਣ ਕੇ ਜਾਈਏ।
ਤੇ ਫਿਰ ਅਸੀਂ 7 ਸਾਲ ਪਹਿਲਾਂ ਦਿੱਲੀ ਦੇ ਵਿੱਚ ਉੱਥੇ ਜਿਹੜੇ ਟੀਚਰ ਸੀ ਉਹਨਾਂ ਨਾਲ ਸੰਪਰਕ ਕੀਤਾ, ਉਹਨਾਂ ਨਾਲ ਅਸੀਂ 10 ਸਾਲ ਦਾ ਕੰਟੈਕਟ ਕੀਤਾ ਕਿ ਅਸੀਂ ਜਿਹੜਾ ਤੁਹਾਨੂੰ ਲੁਧਿਆਣਾ ਦੇ ਵਿੱਚ ਬੁਲਾਉਣਾ ਚਾਹੁੰਦੇ ਹਾਂ, ਤੁਸੀਂ ਲੋੜਵੰਦ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਲੁਧਿਆਣਾ ਦੇ ਵਿੱਚ ਆ ਕੇ ਪੜ੍ਹਾਓ।
ਟੀਚਰ ਜਿਹੜੇ ਨੇ ਦਿੱਲੀ ਤੋਂ ਆਉਂਦੇ ਨੇ ਔਰ ਬੱਚੇ ਜਿਹੜੇ ਨੇ ਸਿਰਫ ਪੰਜਾਬ ਦੇ ਤੁਸੀਂ ਬੱਚੇ ਲੈਣੇ ਹੋ ਜਾਂ ਬਾਕੀ ਬਾਹਰ ਦੀਆਂ ਸਟੇਟਾਂ ਤੋਂ ਵੀ ਆ ਸਕਦੇ ਨੇ?
ਜੀ ਨਹੀਂ ਜੀ, ਇਹਦੇ ਵਿੱਚ ਆਲ ਇੰਡੀਆ ਦਾ ਕੋਈ ਵੀ ਬੱਚਾ ਜਿਹੜਾ ਪਾਰਟੀਸਪੇਟ ਕਰ ਸਕਦਾ। ਉਹਦਾ ਕ੍ਰਾਈਟੀਰੀਆ ਅਸੀਂ ਰੱਖਿਆ ਹੋਇਆ, ਅਸੀਂ ਐਡ ਦਿੰਦੇ ਹਾਂ ਕਿ ਜੇਕਰ ਕੋਈ ਬੱਚਾ BA ਪੜ੍ਹਿਆ ਹੋਵੇ, ਉਹ ਗ੍ਰੈਜੂਏਸ਼ਨ ਹੋਵੇ, ਉਹਦੇ ਪਰਿਵਾਰ ਦੀ ਸਾਲਾਨਾ ਇਨਕਮ ਆ ਜਿਹੜੀ ਉਹ 2.5 ਲੱਖ ਤੋਂ ਘੱਟ ਹੋਵੇ, ਉਸ ਬੱਚੇ ਨੂੰ ਜਿਹੜਾ ਅਸੀਂ ਐਡਮਿਸ਼ਨ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਲੁਧਿਆਣਾ ਵੇਖ ਰਹੇ ਹੋ, ਅਮਨ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੈ। ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਨੌਕਰੀਆਂ ਦੀ ਕਮੀ ਹੈ, ਓਪਰਚੁਨਿਟੀਜ਼ ਨਹੀਂ ਨੇ ਨੌਜਵਾਨਾਂ ਕੋਲ, ਇਸੇ ਕਰਕੇ ਨੌਜਵਾਨ ਮੁੰਡੇ ਵਿਦੇਸ਼ਾਂ ਵੱਲ ਕੂਚ ਕਰ ਰਹੇ ਨੇ। ਪਰ ਅੱਜ ਅਸੀਂ ਅਜਿਹੀ ਸੰਸਥਾ ਨੂੰ ਆਪ ਸਭ ਦੇ ਰੂਬਰੂ ਕਰਾਂਗੇ ਜੋ ਪਿਛਲੇ ਕਾਫੀ ਸਮੇਂ ਤੋਂ ਜਿੱਥੇ ਨੌਜਵਾਨਾਂ ਨੂੰ ਐਪਰੀਸ਼ੀਏਟ ਕਰ ਰਹੀ ਹੈ ਦੇ ਲਈ, ਉਸ ਦੇ ਨਾਲ ਨਾਲ IPS ਔਰ IAS the free of cost training ਵੀ ਦੇ ਰਹੀ ਹੈ। ਸੋ Satguru Ravidas Welfare and Educational Society ਵੱਲੋਂ ਪਿਛਲੇ ਕਾਫੀ ਸਮੇਂ ਤੋਂ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਰਹਿ ਕੇ ਹੀ ਕੰਮ ਕਰਨ ਦੇ ਲਈ। ਸੋ ਸਾਡੇ ਨਾਲ ਇਸ ਸੰਸਥਾ ਦੇ ਮੁਖੀ ਗੱਲਬਾਤ ਕਰਾਂਗੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ Ludhiana Times ਦੇ ਰਾਹੀਂ ਸਾਰੇ ਦਰਸ਼ਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਦੇਵ ਸਿੰਘ ਜੀ, ਸਭ ਤੋਂ ਪਹਿਲਾਂ ਦੱਸੋ ਕਿ ਕਿੰਨਾ ਸਮਾਂ ਹੋ ਗਿਆ ਇਸ ਸੰਸਥਾ ਨੂੰ ਕੰਮ ਕਰਦੇ ਹੋਏ, ਔਰ ਕਿਉਂਕਿ ਬੱਚਿਆਂ ਨੂੰ ਦੱਸਿਆ ਜਾ ਰਿਹਾ ਕਿ ਫ੍ਰੀ ਆਫ ਕਾਸਟ IPS ਔਰ IAS ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਕਿੰਨੇ ਕੁ ਸਮੇਂ ਪਹਿਲਾਂ ਤੁਸੀਂ ਸ਼ੁਰੂਆਤ ਕੀਤੀ?
ਇਹ ਅੱਜ ਤੋਂ ਤਕਰੀਬਨ 7 ਸਾਲ ਪਹਿਲਾਂ ਜਿਹੜਾ ਅਸੀਂ ਲੁਧਿਆਣਾ ਦੇ ਵਿੱਚ ਕੋਚਿੰਗ ਹੈ ਇਹ ਸ਼ੁਰੂ ਕੀਤੀ ਹੈ ਜੀ।
ਸਰ, ਫੁਰਨਾ ਕਿਵੇਂ ਫੁਰਿਆ ਕਿ ਬੱਚਿਆਂ ਨੂੰ IPS ਔਰ IAS ਦੀ ਟ੍ਰੇਨਿੰਗ ਦਿੱਤੀ ਜਾਵੇ? ਕੀ ਤੁਸੀਂ ਵੀ ਇੱਕ ਪੁਲਿਸਮੈਨ ਹੋ, ਇਸ ਕਰਕੇ ਤੁਸੀਂ ਪ੍ਰੇਰਨਾ ਸਰੋਤ ਬਣਨਾ ਚਾਹੁੰਦੇ ਹੋ? ਕੀ ਕਾਰਨ ਸੀ ਕਿ ਕਿੱਦਾਂ ਫੁਰਨਾ ਜਿਹੜਾ ਫੁਰਿਆ ਇਹ?
ਹਾਂਜੀ, ਇਹ ਸੀ ਵੀ ਅਸੀਂ ਨਾ 7 ਸਾਲ ਪਹਿਲਾਂ ਸਾਡੀ ਜਿਹੜੀ NGO ਆ ਸਤਿਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ, ਜਿਹਦੇ ਚੇਅਰਮੈਨ ਸਰਦਾਰ ਸਿੰਘ ਜੀ canada ਨੇ ਤੇ ਸਾਡੇ ਜਿਹੜੇ ਹੈਗੇ ਨੇਗੇ ਦਾਰਾ ਚੁੰਬਰ ਬਿਆਨਾ ਆਸਟ੍ਰੇਲੀਆ ਤੋਂ ਤੇ ਵਿਜੇ ਕੁਮਾਰ ਜੱਸਲ ਜੀ ਸਪੇਨ ਤੋਂ, ਸਾਡੀ ਸਾਰੀ NGO ਅਸੀਂ ਦਿੱਲੀ ਵਿਜ਼ਿਟ ਕੀਤਾ ਸੀਗਾ। ਉੱਥੇ ਅਸੀਂ ਗਏ ਸੀ ਵੀ ਅਸੀਂ ਉੱਥੇ ਮੈਂ ਆਪਣੀ ਬੇਟੀ ਦਾ ਐਡਮਿਸ਼ਨ ਕਰਾਉਣਾ ਸੀਗਾ, ਵੀ ਮੈਂ ਆਪਣੀ ਬੇਟੀ ਨੂੰ ਉੱਥੇ ਜਿਹੜਾ ਦਾਖਲਾ ਦਵਾ ਲਿਆ, ਜਿਹੜੀ ਕੋਚਿੰਗ ਅਸੀਂ ਦਵਾਈਏ। ਪਰ ਉੱਥੇ ਜਦੋਂ ਮੈਂ ਗਿਆ ਤਾਂ ਕੋਚਿੰਗ ਸੈਂਟਰ ਉੱਥੇ ਮੈਂ ਵਿਜ਼ਿਟ ਕੀਤੇ ਤਿੰਨ, ਤਾਂ ਉਹਦੀ 2.5 ਲੱਖ ਰੁਪਈਆ ਜਿਹੜੀ ਫੀਸ ਸੀ, ਜਿਹੜੀ ਸਾਲ ਦੇ ਵਿੱਚ ਦੋ ਵਾਰੀ ਜਿਹੜੀ ਆ ਫੀਸ ਜਮ੍ਹਾਂ ਕਰਾਉਣੀ ਸੀਗੀ।
ਵੀ ਲਗਭਗ 5 ਲੱਖ ਰੁਪਇਆ ਲੱਗਦਾ।
ਹਾਂ, 2.5 ਲੱਖ ਤਾਂ ਫੀਸ ਆ ਜੀ ਉੱਥੇ, ਤੇ ਬੱਚੇ ਨੂੰ ਉੱਥੇ ਰਹਿਣਾ ਵੀ ਆ, ਉਹਦਾ ਰੋਟੀ ਪਾਣੀ ਵੀ ਬੱਚੇ ਨੇ ਖਾਣਾ, ਤੇ 2.5 ਲੱਖ ਰੁਪਈਏ ਉਹਦਾ ਖਰਚਾ, ਜਾਣੀ ਦੀ 5 ਲੱਖ ਰੁਪਈਏ ਜਿਹੜਾ ਖਰਚਾ ਬੱਚੇ ਦਾ ਆ ਜਾਂਦਾ। ਤੇ ਮੈਂ ਸੋਚਿਆ ਵੀ ਜੇ ਮੈਂ ਤਾਂ ਚਲੋ ਗੌਰਮੈਂਟ ਜੋਬ ਕਰਦਾ, ਮੈਂ ਆਪਣੀ ਬੇਟੀ ਨੂੰ ਇੱਥੇ ਐਡਮਿਸ਼ਨ ਦਵਾ ਦੂੰਗਾ, ਪਰ ਜਿਹੜਾ ਆਮ ਬੰਦਾ ਹੈਗਾ ਜਿਹਦੇ 25-30 ਹਜ਼ਾਰ ਰੁਪਈਆ ਕਮਾਉਣ ਵਾਲਾ, ਉਹਨਾਂ ਦੇ ਬੱਚੇ ਜਿਹੜੇ ਨੇ ਉਹ ਕਾਬਲ ਹੁੰਦੇ ਆ, ਪੜ੍ਹੇ ਲਿਖੇ ਹੁੰਦੇ ਆ, ਪਰੰਤੂ ਉਹ ਪੈਸੇ ਦੀ ਕਮੀ ਕਰਕੇ ਰਹਿ ਜਾਂਦੇ ਨੇਗੇ। ਤੇ ਫਿਰ ਮੇਰੇ ਮਨ 'ਚ ਆਇਆ ਵੀ ਮੈਂ ਜਿਹੜਾ 5 ਲੱਖ ਰੁਪਈਆ ਆਪਣੇ ਬੇਟੀ ਦੇ ਉੱਤੇ ਖਰਚ ਕਰਨਾ, ਕਿਉਂ ਨਾ ਇਸ ਤਰ੍ਹਾਂ ਦਾ ਕੋਚਿੰਗ ਸੈਂਟਰ ਆ ਜਿਹੜਾ ਲੁਧਿਆਣੇ ਦੇ ਉੱਤੇ ਖੋਲ੍ਹਿਆ ਜਾਵੇ। ਤੇ ਫਿਰ ਅਸੀਂ 7 ਸਾਲ ਪਹਿਲਾਂ ਦਿੱਲੀ ਦੇ ਵਿੱਚ ਉੱਥੇ ਜਿਹੜੇ ਟੀਚਰ ਸੀ ਉਹਨਾਂ ਨਾਲ ਸੰਪਰਕ ਕੀਤਾ, ਉਹਨਾਂ ਨਾਲ ਅਸੀਂ 10 ਸਾਲ ਦਾ ਕੰਟੈਕਟ ਕੀਤਾ ਕਿ ਅਸੀਂ ਜਿਹੜਾ ਤੁਹਾਨੂੰ ਲੁਧਿਆਣੇ ਦੇ ਵਿੱਚ ਬੁਲਾਉਣਾ ਚਾਹੁੰਦੇ ਹਾਂ, ਤੁਸੀਂ ਲੋੜਵੰਦ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਲੁਧਿਆਣੇ ਦੇ ਵਿੱਚ ਆ ਕੇ ਪੜ੍ਹਾਓ। ਤਾਂ ਉਹ ਬੱਚੇ ਟੀਚਰ ਨੇ ਜਿਹੜੇ ਫਿਰ 7 ਸਾਲ ਤੋਂ ਲਗਾਤਾਰ ਲੁਧਿਆਣੇ ਦੇ ਵਿੱਚ 3 ਦਿਨ ਆ ਕੇ ਪੜ੍ਹਾਉਂਦੇ ਆ ਬੱਚਿਆਂ ਨੂੰ।
ਤੇ ਟੀਚਰ ਜਿਹੜੇ ਨੇ ਦਿੱਲੀ ਤੋਂ ਆਉਂਦੇ ਨੇ, ਔਰ ਬੱਚੇ ਜਿਹੜੇ ਨੇ ਸਿਰਫ ਪੰਜਾਬ ਦੇ ਤੁਸੀਂ ਬੱਚੇ ਲੈਣੇ ਹੋ ਜਾਂ ਬਾਕੀ ਬਾਹਰ ਦੀਆਂ ਸਟੇਟਾਂ ਤੋਂ ਵੀ ਆ ਸਕਦੇ ਨੇ?
ਨਹੀਂ ਜੀ, ਨਹੀਂ ਜੀ, ਇਹਦੇ ਵਿੱਚ ਆਲ ਇੰਡੀਆ ਦਾ ਕੋਈ ਵੀ ਬੱਚਾ ਜਿਹੜਾ ਪਾਰਟੀਸਪੇਟ ਕਰ ਸਕਦਾ। ਉਹਦਾ ਕ੍ਰਾਈਟੀਰੀਆ ਅਸੀਂ ਰੱਖਿਆ ਹੋਇਆ, ਅਸੀਂ ਐਡ ਦਿੰਦੇ ਹਾਂ ਕਿ ਜੇਕਰ ਕੋਈ ਬੱਚਾ BA ਪੜ੍ਹਿਆ ਹੋਵੇ, ਉਹ ਗ੍ਰੈਜੂਏਸ਼ਨ ਹੋਵੇ, ਉਹਦੇ ਪਰਿਵਾਰ ਦੀ ਸਾਲਾਨਾ ਇਨਕਮ ਆ ਜਿਹੜੀ ਉਹ 2.5 ਲੱਖ ਤੋਂ ਘੱਟ ਹੋਵੇ, ਉਸ ਬੱਚੇ ਨੂੰ ਜਿਹੜਾ ਅਸੀਂ ਐਡਮਿਸ਼ਨ ਦਿੰਦੇ ਹਾਂ। ਉਹਦਾ ਕ੍ਰਾਈਟੀਰੀਆ ਬਣਾਇਆ ਅਸੀਂ, ਐਂਟਰੈਂਸ ਐਗਜ਼ਾਮ ਆ ਜਿਹੜਾ ਉਹ ਰੱਖਦੇ ਹਾਂ। ਹਰ ਸਾਲ ਜੂਨ ਦੇ ਵਿੱਚ police DAV public school police line Ludhiana ਦੇ ਵਿੱਚ ਐਂਟਰੈਂਸ ਐਗਜ਼ਾਮ ਜਿਹੜਾ ਉਹ ਲਿਆ ਜਾਂਦਾ। ਜਿਹੜੇ ਬੱਚੇ ਉਹਨੂੰ ਕਲੀਅਰ ਕਰਦੇ ਆ, ਉਹਨਾਂ ਦੇ ਵਿੱਚੋਂ ਜਿਹੜੇ ਮੈਰਿਟ ਤੇ ਆ ਜਾਂਦੇ ਆ 50 ਬੱਚੇ, ਉਹਨਾਂ 50 ਬੱਚਿਆਂ ਨੂੰ ਇੱਕ ਸਾਲ ਦੀ ਜਿਹੜੀ ਕੋਚਿੰਗ ਆ ਉਹ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ ਜੀ।
ਤੇ ਰਹਿਣਾ ਖਾਣਾ ਕਿਵੇਂ ਹੁੰਦਾ? ਕਿਉਂਕਿ ਜਿੱਦਾਂ ਮੁੰਡੇ ਆਉਂਦੇ ਨੇ, ਕੁੜੀਆਂ ਵੀ IPS IAS ਵਾਸਤੇ ਤੁਹਾਡੇ ਕੋਲ ਟ੍ਰੇਨਿੰਗ ਦੇ ਲਈ ਆਉਂਦੇ ਨੇ, ਸਰ ਰਹਿਣਾ ਖਾਣਾ ਕਿਵੇਂ ਹੁੰਦਾ? ਹੋਸਟਲ ਦੇ ਵਿੱਚ ਰੱਖਦੇ ਹੋ ਜਾਂ ਕਿਸ ਤਰ੍ਹਾਂ ਹੁੰਦਾ?
ਹਾਂਜੀ, ਜਿਹੜੇ ਬੱਚੇ ਸਾਲ ਦੀ ਸਿਵਲ ਸਰਵਿਸ ਦੀ ਪ੍ਰੀਖਿਆ ਦੀ ਫ੍ਰੀ ਕੋਚਿੰਗ ਦਿੱਤੀ ਜਾਊਗੀ, ਉਹ ਬੱਚੇ ਜਿਹੜੇ 50 ਸਿਲੈਕਟ ਕਰਾਂਗੇ ਅਸੀਂ, ਉਹਨਾਂ ਬੱਚਿਆਂ ਦੇ ਰਹਿਣ ਦਾ ਜਿਹੜਾ ਅਕਮੋਡੇਸ਼ਨ ਆ ਉਹ ਬਿਲਕੁਲ ਫ੍ਰੀ ਆ, ਔਰ ਜਿਹੜੇ ਬੱਚੇ ਨੇਗੇ ਉਹਨਾਂ ਦਾ ਰੋਟੀ ਪਾਣੀ ਦਾ ਖਰਚਾ ਬਿਲਕੁਲ ਫ੍ਰੀ ਆ। ਭਾਵ ਕਿ ਜਿਹੜਾ ਬੱਚਾ ਸਤਿਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਤੋਂ ਇੱਕ ਸਾਲ ਦੀ ਫ੍ਰੀ ਕੋਚਿੰਗ ਲਊਗਾ, ਉਸ ਬੱਚੇ ਦਾ ਇਸ ਕੋਚਿੰਗ ਤੇ ਇੱਕ ਵੀ ਰੁਪਈਆ ਜਿਹੜਾ ਖਰਚ ਨਹੀਂ ਆਊਗਾ।
ਪੇਰੈਂਟਸ ਵੀ ਕਈ ਵਾਰ ਆ ਕੇ ਖੁਸ਼ ਹੁੰਦੇ ਹੋਣਗੇ ਕਿਉਂਕਿ ਤੁਸੀਂ ਉਹਨਾਂ ਦੇ ਬੱਚਿਆਂ ਦੇ ਲਈ ਬਹੁਤ ਵਧੀਆ ਇੱਕ ਰਸਤਾ ਜਿਹੜਾ ਵਿਖਾਲ ਰਹੇ ਹੋ। ਹੁਣ ਤੱਕ ਕਿੰਨੇ ਕੁ ਬੱਚੇ ਜਿਹੜੇ ਨੇ ਤੁਹਾਡੀ ਸੰਸਥਾ ਤੋਂ ਪੜ੍ਹ ਕੇ ਅਫਸਰ ਲੱਗ ਚੁੱਕੇ ਨੇ ਜਾਂ ਕਿਸੇ ਸਰਕਾਰੀ ਨੌਕਰੀ ਤੇ ਲੱਗ ਚੁੱਕੇ?
ਅਸੀਂ ਪਿਛਲੇ ਸਾਲ ਜਿਹੜੇ ਬੱਚੇ ਸੀ, 25 ਬੱਚਿਆਂ ਨੂੰ ਅਸੀਂ ਪੁਲਿਸ DAV public school ਦੇ ਵਿੱਚ ਸਰਦਾਰ ਬਲਕਾਰ ਸਿੰਘ ਮੰਤਰੀ ਪੰਜਾਬ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ ਸੀ। ਉਹਨਾਂ ਨੂੰ ਜਿਹੜੇ ਗੌਰਮੈਂਟ ਜੋਬ ਪੰਜਾਬ ਸਰਕਾਰ ਦੀ ਸਦਕਾ ਮਿਲੀ ਹੈਗੀ, ਉਹ ਬੱਚਿਆਂ ਨੂੰ ਸਨਮਾਨਿਤ ਕੀਤਾ ਸੀਗਾ। ਹੁਣ ਤੱਕ ਜਿਹੜੇ ਸਾਡੇ ਬੱਚੇ ਨੇ ਉਹ 36 37 ਬੱਚੇ ਜਿਹੜੇ ਨੇ ਗੌਰਮੈਂਟ ਜੋਬ ਤੇ ਪੰਜਾਬ ਸਰਕਾਰ ਦੇ ਉਪਰਾਲੇ ਦੇ ਸਦਕਾ ਉਹਨਾਂ ਨੂੰ ਗੌਰਮੈਂਟ ਜੋਬ ਮਿਲ ਚੁੱਕੀ ਹੈ ਜੀ।
ਸਰਕਾਰ ਵੱਲੋਂ ਵੀ ਸਹਿਯੋਗ ਮਿਲਦਾ ਜਾਂ ਸਿਰਫ ਸੰਸਥਾ ਤੁਹਾਡੀ ਜਿਹੜੀ ਆਪਣੇ ਲੈਵਲ ਤੇ ਹੀ ਬੱਚਿਆਂ ਨੂੰ ਟ੍ਰੇਨਿੰਗ ਦਿੰਦੀ ਹੈ?
ਨਹੀਂ ਜੀ, ਇਹ ਸਾਡੀ ਜਿਹੜੀ ਉਹ ਸਤਿਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ, ਇਹ ਆਪਣੇ ਲੈਵਲ ਦੇ ਉੱਤੇ ਹੀ ਜਿਹੜਾ ਸਾਰਾ ਬੱਚਿਆਂ ਨੂੰ ਫ੍ਰੀ ਕੋਚਿੰਗ ਜਿਹੜੀ ਆ ਦੇ ਰਹੀ ਹੈ।
ਸੋ ਜਿਹੜੇ ਬੱਚੇ ਇੱਛੁਕ ਨੇ IAS ਜਾਂ IPS ਦੀ ਟ੍ਰੇਨਿੰਗ ਦੇ ਲਈ, ਤੁਹਾਡੇ ਵੱਲੋਂ ਖਾਸ ਉਹਨਾਂ ਨੂੰ ਕੀ ਸੁਨੇਹਾ?
ਮੈਂ ਇਹੀ ਕਹਿਣਾ ਜੀ, ਜਿਹੜੇ ਲੋੜਵੰਦ ਬੱਚੇ ਨੇ, ਜਿਨ੍ਹਾਂ ਦੇ ਪਰਿਵਾਰ ਦੀ ਸਾਲਾਨਾ ਇਨਕਮ 2.5 ਲੱਖ ਰੁਪਏ ਤੋਂ ਘੱਟ ਹੈ, ਉਹ gurdevsinghc@gmail.com ਦੇ ਉੱਤੇ ਆਪਣਾ ਜਿਹੜਾ ਗ੍ਰੈਜੂਏਸ਼ਨ ਦੀ ਡਿਗਰੀ ਆ ਉਹ ਸੈਂਡ ਕਰ ਦੇਣ। ਇੱਕ ਕੰਸਰਨਡ ਡਿਪਟੀ ਕਮਿਸ਼ਨਰ ਲੁਧਿਆਣੇ ਤੋਂ ਜਿਹੜਾ ਸਰਟੀਫਿਕੇਟ ਆ ਵੀ ਉਹਨਾਂ ਦੇ ਪਰਿਵਾਰ ਦੀ ਇਨਕਮ 2.5 ਲੱਖ ਰੁਪਏ ਤੋਂ ਘੱਟ ਆ, ਇਹ ਮੇਲ ਕਰ ਦੇਣ। ਅਸੀਂ ਜਿਹੜਾ ਉਹਨਾਂ ਨੂੰ ਰੋਲ ਨੰਬਰ ਜਾਰੀ ਕਰਾਂਗੇ, ਜੂਨ ਦੇ ਵਿੱਚ ਜਿਹੜਾ ਉਹ ਪੇਪਰ ਲਵਾਂਗੇ। ਜਿਹੜਾ ਬੱਚਾ ਉਹਨੂੰ ਐਂਟਰੈਂਸ ਐਗਜ਼ਾਮ ਨੂੰ ਕਲੀਅਰ ਕਰੂਗਾ, ਉਹਦੇ ਵਿੱਚੋਂ 50 ਬੱਚਿਆਂ ਨੂੰ ਜਿਹੜੀ ਆ ਇੱਕ ਸਾਲ ਦੀ ਫ੍ਰੀ ਕੋਚਿੰਗ ਦੇਵਾਂਗੇ। ਫਿਰ ਵੀ ਅਗਰ ਵਧੇਰੇ ਜਾਣਕਾਰੀ ਚਾਹੀਦੀ ਹੋਵੇ ਤਾਂ ਮੇਰੇ ਮੋਬਾਈਲ ਨੰਬਰ 9815800521 ਤੇ ਸੰਪਰਕ ਕੀਤਾ ਜਾ ਸਕਦਾ ਜੀ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਗੁਰਦੇਵ ਸਿੰਘ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਇਹ ਸੰਸਥਾ ਕੰਮ ਕਰਦੀ ਹੈ ਔਰ ਬੱਚਿਆਂ ਨੂੰ IPS ਔਰ IAS ਦੀ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਹੈ। ਸੋ ਉਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਆ ਕੇ ਟ੍ਰੇਨਿੰਗ ਲੈਂਦੇ ਨੇ, ਪੜ੍ਹ ਲਿਖ ਕੇ ਅਫਸਰ ਲੱਗ ਰਹੇ ਨੇ। ਸੋ ਟ੍ਰੇਨਿੰਗ ਸੈਂਟਰ ਦੇ ਵਿੱਚ ਪਹੁੰਚਿਆ, ਮੇਰੇ ਪਿੱਛੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਇਹ ਉਹ ਸਟੂਡੈਂਟਸ ਨੇ ਜਿਹੜੇ ਇਸ ਸੰਸਥਾ ਦੇ ਥਰੂ IAS IPS ਦੀ ਟ੍ਰੇਨਿੰਗ ਲੈ ਰਹੇ ਨੇ। ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ। ਗੱਲਬਾਤ ਵੀ ਕਰਾਂਗੇ ਇਹਨਾਂ ਸਟੂਡੈਂਟਸ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਰਮਨ, ਕਿੱਦਾਂ ਦਾ ਲੱਗ ਰਿਹਾ ਇੱਥੇ ਟ੍ਰੇਨਿੰਗ ਲੈ ਰਹੇ ਹੋ ਫ੍ਰੀ ਆਫ ਕਾਸਟ, ਕਿਉਂਕਿ ਜਿਹੜੀ ਪੜ੍ਹਾਈ 2-2 3-3 ਲੱਖ ਰੁਪਏ ਦੇ ਵਿੱਚ ਬੱਚਿਆਂ ਨੂੰ ਕਰਾਈ ਜਾਂਦੀ ਹੈ ਔਰ ਇਸ ਸੰਸਥਾ ਵੱਲੋਂ ਤੁਹਾਨੂੰ ਪੜ੍ਹਾਇਆ ਜਾਂਦਾ?
ਹਾਂਜੀ ਸਰ, ਬਹੁਤ ਵਧੀਆ। ਲੁਧਿਆਣੇ ਵਿੱਚ ਜੇ ਆਪਾਂ ਦੇਖਦੇ ਹਾਂ IAS ਦੀ ਕੋਚਿੰਗ ਦੇ ਸੈਂਟਰ ਬਹੁਤ ਘੱਟ ਨੇ ਅਤੇ ਜੇ ਹੈਗੇ ਵੀ ਨੇ ਤਾਂ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਨੇ। ਅਤੇ ਸਾਨੂੰ ਜਸਪਾਲ ਸਰ ਨਾਲ ਕੰਟੈਕਟ ਕਰਕੇ ਬਹੁਤ ਵਧੀਆ ਲੱਗਿਆ, ਗੁਰਦੇਵ ਸਰ ਨਾਲ, ਜਿੱਥੇ ਇੱਥੇ ਸਾਨੂੰ ਫ੍ਰੀ ਕੋਚਿੰਗ ਕਰਾਈ ਜਾਂਦੀ ਹੈ, ਫ੍ਰੀ ਅਕੋਮੋਡੇਸ਼ਨ ਵੀ ਹੈ ਅਤੇ ਸਾਰੇ ਬੱਚਿਆਂ ਨੂੰ ਫੂਡ ਵੀ ਫ੍ਰੀ ਮਿਲਦਾ ਜੀ। ਬਹੁਤ ਵਧੀਆ ਲੱਗਦਾ ਜੀ।
Thank you so much. ਤੁਹਾਡਾ ਨਾਮ?
Sir, my name is Arshpreet Kaur.
Arshpreet, ਕਿੱਦਾਂ ਦਾ ਰਿਹਾ ਐਕਸਪੀਰੀਅੰਸ ਇਸ ਸੰਸਥਾ ਦੇ ਨਾਲ ਜੁੜ ਕੇ, ਕਿਉਂਕਿ ਟ੍ਰੇਨਿੰਗ ਲੈ ਰਹੇ ਹੋ ਤੁਸੀਂ ਇੱਥੇ, ਕੀ ਕਹਿਣਾ ਚਾਹੁੰਦੇ?
ਸਰ, ਇਹੀ ਹੈ ਕਿ ਸਾਨੂੰ ਇੱਥੇ ਮੌਕਾ ਮਿਲਿਆ ਵੀ ਅਸੀਂ ਇੱਥੇ ਆਏ ਤੇ ਇੱਥੇ ਸਾਨੂੰ ਜਿਹੜੀ ਫ੍ਰੀ ਕੋਚਿੰਗ ਦਿੱਤੀ ਜਾ ਰਹੀ ਹੈ, ਫ੍ਰੀ ਐਕੋਮੋਡੇਸ਼ਨ ਆ। ਸੋ ਇਹ ਸਾਡੇ ਲਈ ਇੱਕ ਫਾਇਦਾ ਹੈ ਕਿ ਅਸੀਂ ਇੱਥੋਂ ਕੁਛ ਬਣ ਕੇ ਜਾਈਏ।
ਸੋ ਮੈਂ ਇੱਕ ਚੀਜ਼ ਦੱਸ ਦਵਾਂ ਕਿ ਗੁਰਦੇਵ ਸਿੰਘ ਔਰ ਜਿੰਨੇ ਵੀ ਇੱਥੇ ਜਿਹੜੇ EMPLOYEE ਨੇ, ਬੱਚਿਆਂ ਨੂੰ ਸਟੱਡੀ ਕਰਵਾ ਰਹੇ ਨੇ, ਉਹ ਸਾਰੇ ਪੁਲਿਸ ਮੁਲਾਜ਼ਮ ਨੇ ਔਰ ਕਈ ਵਾਰ ਤਾਂ ਉਹਨਾਂ ਨੂੰ ਆਪਣੀ ਇੱਕ ਇੱਕ ਦੋ ਦੋ ਮਹੀਨੇ ਦੀ ਤਨਖਾਹ ਵੀ ਜਿਹੜੀ ਹੈ ਇਸ ਸੰਸਥਾ ਦੇ ਵਿੱਚ ਦੇਣੀ ਪੈਂਦੀ ਹੈ ਤਾਂ ਕਿ ਇਹ ਬੱਚੇ ਜਿਹੜੇ ਨੇ ਪੜ੍ਹ ਲਿਖ ਕੇ ਵੱਡੇ ਅਫਸਰ ਬਣ ਸਕਣ। ਸੋ ਅੱਗੇ ਵੀ ਬੱਚੇ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਤੁਹਾਡਾ ਨਾਮ?
ਅਰਸ਼ਦੀਪ ਕੌਰ।
ਅਰਸ਼ਦੀਪ, ਲੁਧਿਆਣੇ ਦੇ ਰਹਿਣ ਵਾਲੇ ਹੋ ਜਾਂ ਬਾਹਰ ਕਿਤੇ ਦੇ?
ਹਾਂਜੀ, ਸਮਰਾਲਾ।
ਸਮਰਾਲੇ ਤੋਂ। ਸੇ ਡੇਲੀ ਅਪ ਡਾਊਨ ਕਰਦੇ ਹੋ ਜਾਂ ਇੱਥੇ ਅਕੋਮੋਡੇਸ਼ਨ?
ਨਹੀਂ, free accommodation and food also.
okay, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਸਟੱਡੀ ਜਿਹੜੀ ਇੱਥੇ ਟ੍ਰੇਨਿੰਗ ਤੁਹਾਨੂੰ ਦਿੱਤੀ ਜਾ ਰਹੀ ਹੈ IPS IAS ਵਾਸਤੇ, ਸੈਟੀਸਫਾਈਂਗ ਹੋ ਤੁਸੀਂ?
ਹਾਂਜੀ, ਬਹੁਤ ਸੈਟਿਸਫਾਈ ਹੈ। ਮਤਲਬ ਕਿ ਸਾਰੇ ਡਾਊਟਸ ਵਗੈਰਾ ਕਲੀਅਰ ਹੁੰਦੇ ਆ, ਐਵੇਂ ਨਹੀਂ ਹੈਗਾ ਜਿਵੇਂ ਵੀ ਅਲੱਗ ਤੋਂ ਸੈਸ਼ਨ, ਨਾਲ ਦੀ ਨਾਲ ਡਾਊਟਸ ਕਲੀਅਰ ਹੁੰਦੇ ਆ।
ਏਮ ਕੀ ਡਿਸਾਈਡ ਕੀਤਾ, ਕੁਝ ਟੀਚਾ ਮਿਥਿਆ ਤੁਸੀਂ ਕਿ ਇੱਥੋਂ ਟ੍ਰੇਨਿੰਗ ਲੈ ਕੇ ਕੀ ਬਣਨਾ ਹੈ?
ਹਾਂਜੀ, IAS officer. Yes.
ਸੋ ਤੁਹਾਡੇ ਪ੍ਰੇਰਨਾ ਸਰੋਤ ਕੌਣ ਨੇ?
ਮੇਰੇ ਵੈਸੇ ਤਾਂ ਫਾਦਰ ਨੇ, ਬਟ ਹੁਣ ਮੈਂ ਦੇਖਦਾ ਤਾਂ ਜਸਪਾਲ ਸਰ ਤੇ ਗੁਰਦੇਵ ਸਰ।
ਸੋ ਤੁਸੀਂ ਵੇਖ ਸਕਦੇ ਹੋ ਬੱਚੇ ਬੜੇ ਐਕਸਾਈਟਿਡ ਨੇ ਔਰ ਪੜ੍ਹ ਲਿਖ ਰਹੇ ਨੇ। ਸਾਡੇ ਨਾਲ ਇਹਨਾਂ ਦੇ ਟੀਚਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨਾ ਸਮਾਂ ਹੋ ਗਿਆ ਇਸ ਸੰਸਥਾ ਦੇ ਨਾਲ ਜੁੜੇ ਹੋਏ ਔਰ ਬੱਚਿਆਂ ਨੂੰ ਤੁਸੀਂ ਪੜ੍ਹਾ ਰਹੇ ਹੋ, ਕੀ ਕਹਿਣਾ ਚਾਹੋ?
ਮੈਂ ਪਹਿਲਾਂ ਤਾਂ ਲੁਧਿਆਣਾ ਟਾਈਮ ਦੀ ਪੂਰੀ ਟੀਮ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਤੇ Satguru Ravidas Welfare and Educational Society ਇਸ ਫੀਲਡ ਦੇ ਵਿੱਚ ਪਿਛਲੇ 8-9 ਸਾਲਾਂ ਤੋਂ ਕੰਮ ਕਰ ਰਹੀ ਹੈ। ਮੈਂ ਇਸ ਸੰਸਥਾ ਦੇ ਨਾਲ ਇਹਨਾਂ ਤੋਂ ਪਹਿਲੇ ਬੈਚ ਤੋਂ ਹੀ ਜੁੜਿਆ ਹੋਇਆ। ਪਹਿਲੇ ਬੈਚ ਦੇ ਵਿੱਚ ਸਿੱਖਿਆ ਲੈਣ ਤੋਂ ਬਾਅਦ ਮੈਂ ਪਿਛਲੇ 7-8 ਸਾਲਾਂ ਤੋਂ ਇੱਥੇ ਹੀ ਆਪਣੀ ਜਿਹੜੀ ਸੇਵਾ ਨਿਭਾ ਰਿਹਾ as a teacher, as a mentor. ਮੇਰੇ ਕੋਲੇ ਅਪਰੋਕਸੀਮੇਟਲੀ 8 ਬੈਚ ਹੈ ਜਿਹੜੇ ਜੀ ਉਹ ਕੰਪਲੀਟ ਹੋ ਚੁੱਕੇ ਨੇ ਸਤਿਗੁਰੂ ਰਵਿਦਾਸ ਜੀ ਦੀ ਮਿਹਰ ਸਦਕਾ। ਅਤੇ ਸਭ ਤੋਂ ਵੱਡਾ ਯੋਗਦਾਨ ਇਸ ਦੇ ਵਿੱਚ ਸਾਡੇ ਪ੍ਰਧਾਨ ਜੀ, ਇਸ ਪੂਰੀ ਸੰਸਥਾ ਦੇ ਸਰਦਾਰ ਗੁਰਦੇਵ ਸਿੰਘ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਹੈ ਜਿਹੜੀ ਉਹ ਪੂਰਾ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾ ਰਹੀ ਹੈ। ਬਹੁਤ ਘੱਟ ਸਮਾਂ ਮਿਲਦਾ ਹੈ, ਬਟ ਘੱਟ ਸਮੇਂ ਦੇ ਵਿੱਚੋਂ ਵੀ ਸਮਾਂ ਕੱਢ ਕੇ ਸਰ ਇਹਨਾਂ ਬੱਚਿਆਂ ਲਈ ਆਪਣੀ ਕਮਾਈ ਚੋਂ ਦਸਵੰਧ ਕੱਢ ਕੇ ਅੱਗੇ ਦੀ ਅੱਗੇ ਇਸ ਮੁਹਿੰਮ ਨੂੰ ਚਲਾ ਰਹੇ ਨੇ। ਇੱਥੇ ਅਸੀਂ ਇਹ ਹੈ ਜੀ ਕਿ ਪੂਰੀ ਦੀ ਪੂਰੀ ਇਹ ਕੋਸ਼ਿਸ਼ ਕਰਦੇ ਹਾਂ ਕਿ ਚਾਹੇ ਉਹ ਕੋਚਿੰਗ ਦਿੱਲੀ 'ਚ ਹੋ ਰਹੀ ਹੈ, ਚਾਹੇ ਉਹ ਚੰਡੀਗੜ੍ਹ 'ਚ ਹੋ ਰਹੀ ਹੈ, ਤਾਂ ਕਿਸੇ ਵੀ ਤਰੀਕੇ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ ਬੱਚਿਆਂ ਦੀ ਸਟੱਡੀ ਦੇ ਨਾਲ ਕਿ ਜਸਟ ਇੱਕ ਫਾਰਮੈਲਿਟੀ ਦਾ ਤਰੀਕਾ ਨਹੀਂ ਹੈ। ਇਹ ਪੂਰੇ ਦੀ ਪੂਰੀ ਅਸੀਂ ਆਪਣੀ ਇੱਕ ਜ਼ਿੰਮੇਵਾਰੀ ਲੈ ਕੇ ਸਾਰੇ ਬੱਚਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ, ਚਾਹੇ ਉਹ ਕਿਸੇ ਵੀ ਪੱਖੋਂ ਹੋਵੇ, ਚਾਹੇ ਬੱਚੇ ਦੀ ਕਿਸੇ ਫਾਈਨੈਂਸ਼ੀਅਲ ਪ੍ਰੋਬਲਮ ਨੂੰ ਹੋਵੇ, ਚਾਹੇ ਕਿਸੇ ਵੀ ਤਰੀਕੇ ਨਾਲ। ਬਹੁਤ ਸਾਰੇ ਬੱਚੇ ਆ ਜਿਹੜੇ ਪਹਿਲਾਂ ਇੱਥੋਂ ਨੌਕਰੀ ਲੈ ਕੇ ਆਪਣੀਆਂ ਚੰਗੀਆਂ ਚੰਗੀਆਂ ਪੋਸਟਾਂ ਤੇ ਜਿਹੜੇ ਹੈਗੇ ਨੇ ਬਿਰਾਜਮਾਨ ਨੇ, ਚਾਹੇ ਉਹ ਸਬ ਇੰਸਪੈਕਟਰ ਹੋਣ, ਚਾਹੇ ਪਟਵਾਰੀ ਹੋਣ ਤੇ ਚਾਹੇ PPSC ਜਾਂ UPSC ਦੇ ਵੀ ਕੁਝ ਇਹੋ ਜਿਹੇ ਐਗਜ਼ਾਮ ਨੇ ਜਿਹੜੇ ਬੱਚਿਆਂ ਨੇ ਕਲੀਅਰ ਕੀਤੇ ਹੋਏ ਨੇ। ਤੇ ਮੈਂ ਆਪਣੇ ਆਪ ਨੂੰ ਵੀ ਇਹ ਬਹੁਤ ਖੁਸ਼ਕਿਸਮਤ ਮੰਨਦਾ ਕਿ ਮੈਂ ਇਸ ਚੰਗੇ ਜਿਹੜੇ ਇੱਕ ਮੁਹਿੰਮ ਦਾ ਹਿੱਸਾ ਬਣਿਆ ਹੋਇਆ ਤੇ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਵੀ, ਮੈਂ ਆਪ ਵੀ ਇੱਕ ਸੀਨੀਅਰ ਇੰਡਸਟਰੀਅਲ ਆਫੀਸਰ ਹਾਂ ਜੀ, ਤੇ ਮੈਨੂੰ ਇਸ NGO ਦੇ ਵਿੱਚ ਆ ਕੇ ਪੜ੍ਹਾਉਣ ਤੇ ਵੀ ਮੈਨੂੰ ਆਪਣੇ ਜਿਹੜੀ ਮਨ ਦੀ ਸੰਤੁਸ਼ਟੀ ਹੈ ਉਹ ਪ੍ਰਾਪਤ ਹੁੰਦੀ ਹੈ। ਤੇ ਮੈਂ ਇਹੀ ਕਹੂੰਗਾ ਕਿ ਜੋ ਸਤਿਗੁਰੂ ਰਵਿਦਾਸ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਇਸ ਮੁਹਿੰਮ ਨੂੰ ਚਲਾ ਰਹੀ ਹੈ, ਸਰਦਾਰ ਗੁਰਦੇਵ ਸਿੰਘ ਜੀ ਹੁਣਾਂ ਦੇ ਉਪਰਾਲੇ ਹੈ ਜਿਹੜੇ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਵਧੀਆ ਪਲੇਟਫਾਰਮ ਮਿਲਣ, ਉਹਨਾਂ ਦੇ ਨਾਲ ਹੋਰ ਲੋਕ ਆ ਕੇ ਜੁੜਨ, ਤਾਂ ਕਿ ਜੋ ਬੱਚੇ ਜਿਹੜੇ ਹੈ ਇਸ ਸਾਰੇ ਸੁਪਨਿਆਂ ਤੋਂ ਪਛੜ ਚੁੱਕੇ ਨੇ, ਉਹਨਾਂ ਦਾ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦਾ ਇੱਕ ਬਹੁਤ ਵਧੀਆ ਮੌਕਾ ਜੋ ਇਹ ਸੰਸਥਾ ਦੇ ਸਕੇ। Thank you.
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਜਸਪਾਲ ਸਿੰਘ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਤਮਾਮ ਇਹ ਜਿਹੜੇ ਸਟੂਡੈਂਟਸ ਨੇ ਇੱਥੇ ਸਿਰਫ ਔਰ ਸਿਰਫ ਟ੍ਰੇਨਿੰਗ ਦੇ ਲਈ ਨਹੀਂ ਆਉਂਦੇ, ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਫਿਊਚਰ ਹੈ ਉਹ ਵੀ ਇੱਥੇ ਬ੍ਰਾਈਟ ਫਿਊਚਰ ਦੇ ਲਈ ਉਹਨਾਂ ਨੂੰ ਸਹੀ ਗਾਈਡੈਂਸ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਸੋ ਤਮਾਮ ਉਹਨਾਂ ਸਟੂਡੈਂਟਸ ਦੇ ਲਈ ਇਹ ਮੌਕਾ ਹੈ ਕਿ ਜੇਕਰ ਤੁਸੀਂ ਵੀ IPS ਜਾਂ IAS ਬਣਨਾ ਚਾਹੁੰਦੇ ਹੋ, ਫਾਈਨੈਂਸ਼ਲੀ ਤੁਹਾਨੂੰ ਕੋਈ ਇਸ਼ੂਜ਼ ਨੇ, ਤਾਂ ਇੱਕ ਵਾਰ ਜ਼ਰੂਰ ਇਸ ਸੰਸਥਾ ਦੇ ਨਾਲ ਰਾਬਤਾ ਕਾਇਮ ਕਰੋ। ਹੋ ਸਕਦਾ ਤੁਹਾਡੇ ਲਈ ਕੋਈ ਨਵਾਂ ਰਸਤਾ ਤੁਹਾਡੀ ਉਡੀਕ ਕਰ ਰਿਹਾ ਹੋਵੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.